ਹਾਂਜੀ ਦੋਸਤੋ, ਅਸੀਂ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਵੀ ਜਿਹੜੇ ਲੱਕੜ ਦੇ ਖਿਡੌਣੇ ਨੇ ਉਹ ਕਿਵੇਂ ਬਣਦੇ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਜਿਹੜਾ ਖਿਡੌਣਾ ਲੱਕੜ ਦਾ ਉਹਨੂੰ ਪੇਂਟ ਕੀਤਾ ਜਾ ਰਿਹਾ। ਤੇ ਇਹ ਪਹਿਲਾਂ ਫੱਟੀਆਂ ਲੈ ਕੇ ਆਉਂਦੇ ਨੇ, ਫਿਰ ਉਹਨੂੰ ਕਟਰ ਤੇ ਕੱਟਦੇ ਨੇ ਤੇ ਉਦੋਂ ਬਾਅਦ 'ਚ ਉਹਨੂੰ ਮੇਖਾਂ ਨਾਲ ਜੋੜ ਕੇ, ਮੇਖਾਂ ਲਾ ਕੇ ਤੇ ਫਿਰ ਉਦੋਂ ਬਾਅਦ 'ਚ ਜਿਹੜਾ ਇਹਨੂੰ ਪੇਂਟ ਕਰਦੇ ਨੇ। ਤੇ ਅਸੀਂ ਤੁਹਾਨੂੰ ਟਾਇਰ ਵੀ ਦਿਖਾਵਾਂਗੇ ਵੀ ਜਿਹੜੇ ਟਾਇਰ ਨੇ ਪਲਾਸਟਿਕ ਦੇ ਉਹ ਕਿਵੇਂ ਬਣਦੇ ਨੇ। ਤੇ ਇਹ ਬਲੌਗ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਗੱਲਾਂ ਉਹ ਦੇਖਣ ਨੂੰ ਮਿਲਣਗੀਆਂ, ਨਵੀਆਂ ਚੀਜ਼ਾਂ ਨੇ ਜਿਹੜੀਆਂ ਵੀ ਕੀ ਗੱਲਬਾਤ ਆ, ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੂਗਾ। ਤੇ ਆਹ ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਕ ਇਹਨੂੰ ਟਰਾਲਾ, ਜਿਹੜਾ ਆਪਾਂ ਟਰਾਲਾ ਕਹਿਣਾ ਇਹਨੂੰ, ਤੇ ਟਰਾਲਾ ਇੱਕ ਜਿਹੜਾ ਲੱਕੜ ਦਾ ਉਹਨੂੰ ਪੇਂਟ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਬਣਾ ਤਾ ਇਹਨੇ ਪੇਂਟ ਕਰਕੇ। ਤੇ ਪਹਿਲਾਂ ਇਹ ਫੱਟੀਆਂ ਨੂੰ ਕੱਟਦਾ ਗਾ ਤੇ ਇਹਦੇ ਸਾਰੀ ਇਹਦੇ ਲਈ ਮਸ਼ੀਨਾਂ ਨੇ, ਕਟਰ ਤੋਂ ਲੈ ਕੇ ਹਰੇਕ ਇਕੱਲੀ ਇਕੱਲੀ ਚੀਜ਼। ਤੇ ਅੱਗੇ ਤੁਹਾਨੂੰ ਦਿਖਾਉਣੇ ਅਸੀਂ ਵੀ ਜਿਹੜੇ ਟਾਇਰ ਨੇ ਉਹ ਸਾਹਮਣੇ ਟਾਇਰ ਪਏ ਨੇ। ਤੇ ਇਹਦੇ ਬੈਕ ਸਾਈਡ ਆ ਗਈ, ਜਿਵੇਂ ਆਪਾਂ ਟਰਾਲੇ ਦੇ ਕਹਿ ਦਿੰਦੇ ਹਾਂ ਪਿਛਲੀ ਸਾਈਡ ਪੈਂਦੀ ਆ ਜਿਹੜੀ, ਉਹ ਚੀਜ਼ ਆ ਗਈ। ਤੇ ਆਹ ਸਾਰੀਆਂ ਮਸ਼ੀਨਾਂ ਪਈਆਂ ਨੇ ਸਾਹਮਣੇ, ਕਟਰ ਜਿਨ੍ਹਾਂ 'ਤੇ ਕੱਟਿਆ ਜਾਂਦਾ। ਤੇ ਇੱਧਰ ਆ ਜਵਾਕ ਨੇ ਜਿਹੜੇ ਆਪਦੀਆਂ ਗੱਲਾਂ ਬਾਤਾਂ ਲੱਗੇ ਕਰਨ ਤੇ ਇਹ ਦੁਕਾਨ 'ਤੇ ਇਹਦੇ ਆ ਕੇ ਬਹਿ ਜਾਂਦੇ ਨੇ। ਤੇ ਅੱਜ ਇਹਨਾਂ ਨੂੰ ਛੁੱਟੀ ਆ ਤੇ ਤਾਂ ਕਰਕੇ ਆ ਦੇਖੋ ਤੁਸੀਂ ਸਾਈਕਲ ਚੱਕੇ ਹੋਏ ਨੇ ਇਹਨਾਂ ਨੇ, ਤੇ ਅੱਜ ਇਹ ਕਿਸੇ ਪਾਸੇ ਮੈਨੂੰ ਲੱਗਦਾ ਜਾਣਗੇ ਤੇ ਚੌੜ ਮਸਤੀ ਕਰ ਰਹੇ ਨੇ। ਵਧੀਆ ਗੱਲ ਆ, ਕਿਉਂਕਿ ਜ਼ਿੰਦਗੀ ਦੇ ਵਿੱਚ ਜਿਹੜੀ ਚੌੜ ਮਸਤੀ ਆ ਉਹ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਬੰਦਾ ਤੰਦਰੁਸਤ ਰਹਿੰਦਾ, ਹੱਸਦਾ ਖੇਡਦਾ। ਤੇ ਬਾਕੀ ਤੁਹਾਨੂੰ ਅੱਗੇ ਫੇਰ ਅਸੀਂ ਦੁਕਾਨ ਵਾਲੀ ਸਾਈਡ ਦਿਖਾਉਣੇ ਆ ਵੀ ਕੀ ਗੱਲਬਾਤ ਆ। ਤੁਸੀਂ ਦੇਖੋ ਪੇਂਟ ਪਏ ਨੇ ਅੱਡੋ ਅੱਡੀ, ਪੀਲਾ ਯੈਲੋ ਕਹਿ ਦਿੰਦੇ ਆਪਾਂ ਜਿਹਨੂੰ, ਵਾਈਟ ਪੇਂਟ ਆ। ਤੇ ਤੁਸੀਂ ਪੇਂਟ ਨੇ ਜਿਹੜੇ ਇਹ ਸਾਰੇ ਦੇਖ ਸਕਦੇ ਹੋਗੇ। ਤੇ ਉਹ ਤੁਹਾਨੂੰ ਦਿਖਾਉਣੇ ਆ ਸਾਹਮਣੇ ਜਿਹੜਾ ਤੇ ਦੁਕਾਨ ਆ, ਦੁਕਾਨ ਦੇ ਵਿੱਚ ਜਿਹੜਾ ਸਮਾਨ ਪਿਆ ਗਾ, ਹਰੇਕ ਤਰ੍ਹਾਂ ਦਾ ਜਿਹੜਾ ਸਮਾਨ ਰੱਖਿਆ ਹੋਇਆ ਇਹਨੇ। ਤੇ ਆਹ ਤੁਸੀਂ ਦੇਖੋ ਇੱਧਰ ਇਹ ਪੇਂਟ ਕਰ ਰਿਹਾ ਸਾਈਡ ਤੇ, BTC ਲਿਖਿਆ ਹੋਇਆ ਇਹਨੇ। ਇਹ ਆਪਦਾ ਇਹਦਾ ਨਾਂ ਬੰਦੇ ਦਾ, B ਤੇ ਨਾਂ ਪੈਂਦਾ ਤੇ ਬਿੱਟੂ, T ਤੇ ਟਰਾਂਸਪੋਰਟ, C ਤੇ ਇਹਨੇ ਕੰਪਨੀ। ਤੇ ਉਹ ਦੁਕਾਨ ਦੇਖ ਲਓ ਤੁਸੀਂ, ਪੱਖਾ ਲਾ ਰੱਖਿਆ ਨੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਪਰ ਮਿਹਨਤੀ ਬੰਦਾ ਜਿਹੜਾ ਉਹ ਕੰਮ ਗਰਮੀ ਦੇ ਵਿੱਚ ਵੀ ਕਰ ਹੀ ਲੈਂਦਾ। ਤੇ ਅੱਗੇ ਤੁਹਾਨੂੰ ਦਿਖਾਉਣਾ ਇਹਨੇ ਮੁੱਛਾਂ ਵਾਲਾ ਜਿਹੜਾ ਟੈਗ ਆ ਉਹ ਲਾਇਆ ਹੋਇਆ ਗਾ, ਕਿਉਂਕਿ ਇਹ ਵੀ ਜਿਹੜਾ ਟਰੈਂਡਿੰਗ 'ਚ ਚੱਲਦਾ ਜ਼ਿਆਦਾ, ਤਾਂ ਕਰਕੇ ਉਹ ਭਗਤ ਸਿੰਘ ਦੀ ਫੋਟੋ ਵੀ ਜਿਹੜੀ ਉੱਪਰ ਲਾਈ ਹੋਈ ਆ, ਤੇ ਤੁਸੀਂ ਇਹ ਵੀ ਦੇਖ ਸਕਦੇ ਹੋ। ਤੇ ਆ ਉੱਪਰ ਉਹਨੇ ਮਰਸਡੀ ਦੇ ਜਿਹੜੇ ਟੈਗ ਨੇ ਉਹ ਲਾਏ ਹੋਏ ਨੇ। ਤੇ ਆਰਟੀਫਿਸ਼ੀਅਲ ਸਟਿੱਕਰ ਵੀ ਚਲੋ ਇਹ ਵਰਤ ਲੈਂਦੇ ਨੇ ਵਿੱਚ, ਕਿਉਂਕਿ ਅੱਜ ਕੱਲ੍ਹ ਜਿਹੜਾ ਆਰਟੀਫਿਸ਼ੀਅਲ ਆ ਉਹਦਾ ਵੀ ਜ਼ਮਾਨਾ ਆ ਗਿਆ। ਤੇ ਇਹ ਦੋਵੇਂ ਤਰੀਕੇ ਨਾਲ ਬਣਾਉਂਦਾ, ਮਾਡਰਨ ਤਰੀਕੇ ਨਾਲ ਤੇ ਹੱਥੀਂ ਕਾਰਾਗਰੀ ਆ ਇਹ, ਕਿਉਂਕਿ ਜਿਹੜੀ ਹੱਥੀਂ ਕਾਰਾਗਰੀ ਆ ਉਹ ਅਲੋਪ ਹੁੰਦੀ ਜਾ ਰਹੀ ਆ। ਅੱਜ ਕੱਲ੍ਹ ਪਲਾਸਟਿਕ ਦੇ ਖਿਡੌਣੇ ਆ ਗਏ, ਹਰੇਕ ਚੀਜ਼ ਪਲਾਸਟਿਕ ਦੀ ਆ, ਜਿਹੜੀ ਬਿਮਾਰੀ ਦਾ ਕਾਰਨ ਵੀ ਬਣਦੀ ਆ। ਤੇ ਅੱਗੇ ਤੁਹਾਨੂੰ ਦਿਖਾਉਣਾ ਮਸ਼ੀਨਾਂ ਜਿਨ੍ਹਾਂ ਦੇ ਵਿੱਚ ਜਿਹੜੇ ਟਾਇਰ ਨੇ ਉਹ ਬਣਦੇ ਨੇ ਪਲਾਸਟਿਕ ਦੇ। ਤੇ ਆਹ ਤੁਸੀਂ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਕੀ ਪ੍ਰੋਸੈਸ ਆ। ਤੇ ਆਹ ਜਿਹੜਾ ਦਾਣਾ, ਇਹ ਦਾਣਾ ਜਿਹੜਾ ਬਰੀਕ ਆ, ਇਹਨੂੰ ਮਸ਼ੀਨ ਦੇ ਵਿੱਚ ਪਾਊਗਾ ਤੇ ਉਦੋਂ ਬਾਅਦ 'ਚ ਜਿਹੜੇ ਇਹਦੇ ਵਿੱਚ ਪਹਿਲਾਂ ਇਹਨੂੰ ਗਰਮ ਕਰਿਆ ਜਾਂਦਾ, ਹੀਟ ਦਿੱਤੀ ਜਾਂਦੀ ਆ।
ਵੀ ਜਿਹੜਾ ਪਿਘਲ ਕੇ ਇਹ ਸੌਖਾ ਹੋ ਜੇ ਇਹਦਾ ਪਿਘਲਣਾ, ਪਿਘਲ ਕੇ ਫੇਰ ਇਹਦੀ ਜਿਹੜੀ ਸ਼ੇਪ ਆ ਉਹ ਟਾਇਰ ਦੀ ਬਣਦੀ ਆ। ਤੇ ਤੁਹਾਨੂੰ ਅਗਲੇ ਬਲੌਗ 'ਚ ਅਸੀਂ ਉਹ ਵੀ ਦਿਖਾਵਾਂਗੇ ਜਿਹੜੇ ਖਿਡੌਣੇ ਜਿਹੜੇ ਆਪਣੇ ਜਿਵੇਂ ਗੁੱਡੀਆਂ ਹੋ ਗਈਆਂ ਜਿਹੜੇ ਅਸੀਂ ਖਰੀਦਦੇ ਹਾਂ ਬਾਜ਼ਾਰਾਂ 'ਚੋਂ, ਜਾਂ ਕਾਰ ਹੋ ਗਈ, ਵੀ ਉਹ ਕਿਵੇਂ ਬਣਦੇ ਨੇ, ਕਿਉਂਕਿ ਉਹ ਇੱਕ ਸਾਂਚੇ ਹੁੰਦੇ ਨੇ। ਤੇ ਬਾਕੀ ਪ੍ਰੋਸੈਸ ਇਹੀ ਹੁੰਦਾ, ਬਸ ਇੱਕ ਡਾਈ ਹੁੰਦੀ ਆ, ਡਾਈ ਦਾ ਫਰਕ ਹੁੰਦਾ ਉਹ। ਤੇ ਉਹ ਵੀ ਤੁਹਾਨੂੰ ਕਿਸੇ ਦਿਨ ਦਿਖਾਵਾਂਗੇ ਅਸੀਂ ਜ਼ਰੂਰ ਵੀ ਕਿੱਦਾਂ ਜਿਹੜੇ ਉਹ ਬਣਦੇ ਨੇ। ਤੇ ਆਹ ਦੇਖ ਸਾਹਮਣੇ ਤੁਸੀਂ ਦੇਖਿਆ ਇੱਥੇ ਦਾਣਾ ਪਾ ਦਿੰਦਾ, ਦਾਣਾ ਪਾ ਰਿਹਾ ਹੁਣ ਉਹਦੇ ਵਿੱਚ ਇਹ, ਤੇ ਦਾਣਾ ਪਾਊਗਾ। ਆਹ ਜਿਹੜੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਡਾਈ ਆ, ਜਿਵੇਂ ਆਪਾਂ ਕਾਰਾਂ ਦੇਖਦੇ ਆਂਗੇ ਪਲਾਸਟਿਕ ਦੇ, ਉਹ ਡਾਈ ਹੁੰਦੀ ਆ ਤੇ ਉਹ ਵੀ ਇੱਦਾਂ ਹੀ ਬਣਦੀਆਂ ਨੇ। ਕਿਉਂਕਿ ਉਹ ਦੇਖੋ ਹੁਣ ਉਹ ਖੁੱਲ੍ਹ ਗਈ, ਉਹ ਸ਼ੇਪ ਬਣੀ ਹੋਈ ਆ ਟਾਇਰ ਦੀ। ਤੇ ਆਹ ਦੇਖੋ ਟਾਇਰ ਆ ਜਿਹੜਾ ਉਹਨੇ ਕੱਢ ਲਿਆ ਤੇ ਉੱਪਰੋਂ ਪ੍ਰੈਸ਼ਰ ਆਉਂਦਾ ਗਾ ਉਹਦੇ ਵਿੱਚ, ਉਹ ਹੈਗਾ ਆਪਣਾ ਪੈਪ ਦੀ ਤਰ੍ਹਾਂ ਉਹ ਉਹਦੇ ਵਿੱਚ ਛੇਦ ਕਰਿਆ ਹੋਇਆ ਤੇ ਪਲਾਸਟਿਕ ਉੱਪਰੋਂ ਜਿਹੜੀ ਗਰਮ ਹੋ ਕੇ ਇਹ ਡਾਈ 'ਚ ਭਰ ਜਾਂਦੀ ਹੈ ਤੇ ਉਦੋਂ ਬਾਅਦ ਜਿਹੜਾ ਉਹ ਟਾਇਰ ਦਾ ਸ਼ੇਪ ਲੈ ਲੈਂਦੀ ਆ। ਤੇ ਆਹ ਤੁਸੀਂ ਇਹਨੂੰ ਪਹਿਲਾਂ ਤੇਲ ਲਾਉਣਾ ਪੈਂਦਾ, ਕਾਲਾ ਤੇਲ ਇਹਨੂੰ ਰੱਖ ਰੱਖਿਆ ਮਗਲੈਲ, ਤੇ ਤੇਲ ਲੱਗਦਾ ਵੀ ਜਿਹੜਾ ਟਾਇਰ ਆ ਉਹ ਉਹਦੇ ਵਿੱਚ ਚਿਪਕੇ ਨਾ, ਲੋਹੇ ਨਾਲ ਨਾ ਲੱਗੇ, ਤੇ ਤਾਂ ਕਰਕੇ ਜਿਹੜਾ ਉਹ ਦੇਖੋ ਉਹਨੂੰ ਉਹ ਉੱਪਰੋਂ ਦਾਣਾ ਜਿਹੜਾ ਉਹ ਪਾ ਰਿਹਾ। ਤੇ ਆਹ ਇਹਦੇ ਵਿੱਚ ਉਦੋਂ ਬਾਅਦ 'ਚ ਪਾਣੀ 'ਚ ਟਾਇਰ ਡੇਗ ਦਿੰਦਾ, ਕਿਉਂਕਿ ਗਰਮ ਹੁੰਦਾ ਟਾਇਰ ਬਹੁਤ ਜ਼ਿਆਦਾ। ਆਹ ਦੇਖੋ ਹੁਣ ਤੁਸੀਂ ਟਾਇਰ ਬਣ ਗਿਆ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਟਾਇਰ ਆ ਖਿਡੌਣੇ ਦੇ ਪੈਂਦਾ ਗਾ, ਲੱਕੜ ਦੇ ਖਿਡੌਣਿਆਂ ਦੇ ਜਾਂ ਪਲਾਸਟਿਕ ਦੇ ਵੀ ਪੈਂਦਾ ਅੱਜ ਕੱਲ੍ਹ, ਜਾਂ ਜਿਹੜੇ ਆਪਾਂ ਟਾਇਰ ਘਰਾਂ 'ਚ ਦੇਖਦੇ ਹਾਂ ਅਲਮਾਰੀ ਦੇ ਨੀਚੇ ਲੱਗੇ ਹੁੰਦੇ ਨੇ ਜਾਂ ਫਰਿੱਜਾਂ ਦੇ ਨੀਚੇ ਜਿਹੜਾ ਸਟੈਂਡ ਬਣਿਆ ਹੁੰਦਾ ਜਾਂ ਕੂਲਰਾਂ ਦੇ, ਉਹ ਵੀ ਇਸੇ ਤਰ੍ਹਾਂ ਹੀ ਬਣਦੇ ਨੇ। ਉਹ ਬਸ ਉਹੀ ਡਾਈਆਂ ਦਾ ਫਰਕ ਆ ਇਕੱਲਾ, ਬਾਕੀ ਸਾਰਾ ਪ੍ਰੋਸੈਸ ਆ ਜਿਹੜਾ ਉਹ ਸੇਮ ਹੀ ਹੁੰਦਾ। ਇਹ ਬਾਕੀ ਜਿਹੜੀ ਪਲਾਸਟਿਕ ਘਰਾਂ 'ਚ ਵੇਸਟ ਹੋ ਜਾਂਦੀ ਆ ਉਹਨੂੰ ਵੀ ਬਰੀਕ ਕਰਕੇ ਅਸੀਂ ਬਣਾ ਸਕਦੇ ਹਾਂ। ਤੇ ਉਹ ਅੱਗੇ ਜਿਹੜੀ ਆ ਉਹ ਵੱਡੀ ਮਸ਼ੀਨ ਆ ਤੇ ਉਹਦੇ ਉਹ ਹਵਾ ਵਾਲੇ ਤੁਹਾਨੂੰ ਦੱਸਿਆ ਵੀ ਜਿਵੇਂ ਆਹ ਹਵਾ ਵਾਲਾ ਟਾਇਰ ਬਣਿਆ ਪਿਆ ਹੈਗਾ, ਉਹੀ ਜਿਵੇਂ ਗੁੱਡੀਆਂ ਬਣਦੀਆਂ ਨੇ, ਬਸ ਡਾਈ ਹੋਊ, ਉਦੋਂ ਬਾਅਦ 'ਚੋਂ ਹਵਾ ਭਰੀ ਜਾਂਦੀ ਹੈ ਜਿਨ੍ਹਾਂ ਵਿੱਚ ਵੀ ਵਿੱਚੋਂ ਖਾਲੀ ਹੁੰਦੇ ਨੇ ਜਿਹੜੇ, ਉਹ ਇਹਦੇ ਡਾਈ 'ਚ ਬਣਦੇ ਆ। ਤੇ ਆਹ ਟਾਇਰ ਆ ਜਿਹੜਾ ਵਿੱਚੋਂ ਖਾਲੀ ਆ ਤੇ ਇਹ ਵੀ ਜਿਹੜਾ ਇਹ ਡਾਈ ਦੇ ਵਿੱਚ ਬਣਦਾ, ਇਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਕਿਸੇ ਦਿਨ ਚੱਲਦੀ ਵੀ ਕਿਵੇਂ ਚੱਲਦੀ ਹੈ, ਇਹ ਕੀ ਗੱਲਬਾਤ ਆ, ਸਾਰਾ ਜਿਹੜਾ ਤੁਹਾਨੂੰ ਪ੍ਰੋਸੈਸ ਆ ਉਹ ਦਿਖਾਵਾਂਗੇ। ਤੇ ਆਹ ਇਹ 'ਤੇ ਮੋਟਰਾਂ ਲੱਗੀਆਂ ਹੁੰਦੀਆਂ ਨੇ, ਵੱਡੀਆਂ ਮੋਟਰਾਂ ਲੱਗਦੀਆਂ ਨੇ ਇਹਦੇ 'ਤੇ, ਤੇ ਇਹਦੇ ਜ਼ਰੀਏ ਜਿਹੜਾ ਇਹ ਬਣਦਾ। ਇੱਥੇ ਲੱਕੜ ਦੇ ਖਿਡੌਣੇ ਪਏ ਨੇ, ਦੇਖੋ ਇਹਨਾਂ 'ਤੇ ਅਜੇ ਪੇਂਟ ਕਰਨ ਵਾਲਾ, ਪਰ ਇਹਨੇ ਜੜ ਕੇ ਰੱਖ ਰੱਖੇ ਨੇ ਤੇ ਮੇਖਾਂ ਮੂਖਾਂ ਲਾ ਕੇ। ਤੇ ਇੱਧਰ ਇੱਕ ਮੋਟਰ ਹੋਰ ਲੱਗੀ ਹੋਈ ਆ। ਤੇ ਆਹ ਦੇਖੋ ਇਹ ਜਿਹੜਾ ਦਾਣਾ ਹੈਗਾ, ਜਿਵੇਂ ਹੁਣ ਆਪਾਂ ਘਰਾਂ 'ਚੋਂ ਪਲਾਸਟਿਕ ਲੈ ਕੇ ਜਾਂਦੇ ਨੇ, ਉਹ ਫਿਰ ਐਂ ਉਹਨੂੰ ਪਿਘਲਾ ਕੇ ਇਕੱਠੀ ਕਰਕੇ ਇਹਨਾਂ ਨੂੰ ਦੇ ਦਿੰਦੇ ਨੇ, ਜਾਂ ਅੱਗੇ ਦੀ ਅੱਗੇ ਇਹ ਫੈਕਟਰੀਆਂ 'ਚ ਜਾਂਦੇ ਨੇ ਤੇ ਫੈਕਟਰੀਆਂ ਤੋਂ ਫਿਰ ਦੁਬਾਰਾ ਜਿਹੜਾ ਇਹ ਲੈ ਲੈਂਦੇ ਨੇ ਤੇ ਦੁਬਾਰਾ ਜਿਹੜੀ ਪਲਾਸਟਿਕ ਆ ਉਹਨੂੰ ਵਰਤ ਕੇ ਫਿਰ ਉਹ ਤੋਂ ਮੁੜ ਵਰਤੋਂ 'ਚ ਲਿਆ ਕੇ ਜਿਹੜੇ ਖਿਡੌਣੇ ਨੇ ਜਾਂ ਜਿਵੇਂ ਆਪਾਂ ਕਹਿ ਦਈਏ ਟਾਇਰ ਬਣ ਰਹੇ ਨੇ, ਉਹ ਇੱਦਾਂ ਜਿਹੜਾ ਵਰਤੇ ਜਾਂਦੇ ਨੇ। ਤੇ ਆਹ ਤੁਸੀਂ ਅੱਗੇ ਦੇਖ ਸਕਦੇ ਹੋ, ਆਹ ਮੀਟਰ ਲੱਗੇ ਹੋਏ ਨੇ ਬਿਜਲੀ ਵਾਲੇ ਇਹਦੇ, ਕਿਉਂਕਿ ਬਿਜਲੀ ਤਾਂ ਵੈਸੇ ਇਹ ਘੱਟ ਹੀ ਖਾਂਦੀ ਆ, ਘੰਟੇ 'ਚ ਮੈਨੂੰ ਲੱਗਦਾ 2 ਕੁ ਯੂਨਿਟ, 1.5-2 ਯੂਨਿਟ ਹੀ ਖਾਂਦੀ ਆ, ਕਿਉਂਕਿ ਇਹ ਬਹੁਤ ਜ਼ਿਆਦਾ ਦੇਖਣ ਨੂੰ ਲੱਗਦਾ ਵੀ ਜ਼ਿਆਦਾ ਬਿਜਲੀ ਖਾਂਦੀ ਹੋਊ, ਪਰ ਬਿਜਲੀ ਬਹੁਤ ਜ਼ਿਆਦਾ ਜਿਹੜੀ ਇਹ ਘੱਟ ਖਾਂਦੀ ਆ। ਤੇ ਉੱਪਰ ਤੁਸੀਂ ਦੇਖੋ ਵੀ ਦਾਣਾ ਪਿਆ ਹੈਗਾ ਤੇ ਇੱਧਰ ਆਹ ਬਣਾ ਰਿਹਾ ਹੈਗਾ, ਉੱਧਰ ਗੱਲਬਾਤ ਕਰ ਰਿਹਾ ਨਾਲ ਨਾਲ। ਤੇ ਆਹ ਤੁਸੀਂ ਦੇਖੋ ਵੀ ਆਹ ਦੇਖੋ ਟਾਇਰ ਦੁਬਾਰੇ ਜਿਵੇਂ ਉਹ ਪੂਰਾ ਗਰਮ ਹੁੰਦਾ ਹੈ, ਬਹੁਤ ਜ਼ਿਆਦਾ ਜਿਹੜਾ ਗਰਮ ਹੁੰਦਾ ਹੈ। ਉੱਪਰ ਦੇਖੋ ਦਾਣਾ ਤੁਸੀਂ ਦੇਖ ਸਕਦੇ ਹੋ ਕਿਵੇਂ ਦਾਣਾ ਜਿਹੜਾ ਉਹ ਇਹਦੇ 'ਚ ਪਾ ਰਿਹਾ ਹੈਗਾ। ਤੁਸੀਂ ਦੇਖੋ ਪਲਾਸਟਿਕ ਇਹਦੇ 'ਚ ਪਾਊਗਾ ਤੇ ਫਿਰ ਗਰਮ ਹੋ ਜਾਣਾ ਇਹਨੇ, ਬਹੁਤ ਜ਼ਿਆਦਾ ਗਰਮ ਹੋ ਕੇ ਤੇ ਫਿਰ ਨੀਚੇ ਉਵੇਂ ਡਾਈ 'ਚ ਜਾ ਕੇ ਜਿਹੜਾ ਟਾਇਰ ਆ ਉਹ ਬਣ ਜਾਣਾ। ਆਹ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਜਿਹੜਾ ਇਹ ਕੰਮ ਕਰ ਰਿਹਾ। ਆਹ ਦੇਖੋ ਤੁਸੀਂ, ਤੁਹਾਡੇ ਸਾਹਮਣੇ ਸਾਰਾ ਕੁਝ।
ਤੇ ਅਸੀਂ ਕਹਿਣਾ ਪੰਜਾਬ 'ਚ ਰੁਜ਼ਗਾਰ ਨਹੀਂ ਹੈਗਾ, ਪੰਜਾਬ 'ਚ ਬਹੁਤ ਜ਼ਿਆਦਾ ਰੁਜ਼ਗਾਰ ਹੈ ਜੇ ਕਰਨਾ ਹੋਵੇ ਤਾਂ। ਪਰ ਜਿਹੜੇ ਸਾਡੇ ਪੰਜਾਬੀ ਨੇ ਉਹ ਕੰਮ ਕਰਕੇ ਰਾਜ਼ੀ ਨਹੀਂ। ਸਾਰਿਆਂ ਨੂੰ ਇਹ ਆ ਵੀ ਅਸੀਂ ਬਾਹਰੇ ਜਾਈਏ ਜ਼ਿਆਦਾ, ਕਿਉਂਕਿ ਬਾਹਰੇ ਅਸੀਂ 28-30 ਲੱਖ ਲਾ ਕੇ ਜਾਂਦੇ ਹਾਂ। 28-30 ਲੱਖ ਅਸੀਂ ਇੱਥੇ ਹੀ ਲਾ ਲਈਏ, 5-6 ਲੱਖ ਰੁਪਈਆ, 6-7 ਲੱਖ ਅਸੀਂ ਇੱਥੇ ਹੀ ਲਾ ਕੇ ਕੰਮ ਕਰ ਲਈਏ, ਤਾਂ ਮੈਨੂੰ ਲੱਗਦਾ ਜਿਹੜਾ ਅਸੀਂ ਆਪਦਾ ਜਿਹੜਾ ਕੰਮ ਆ ਉਹ ਚਲਾ ਸਕਦੇ ਹਾਂ। ਕਿਉਂਕਿ ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ, ਕੰਮ ਤਾਂ ਆਪੇ ਹੀ ਮਿਲ ਜਾਂਦਾ ਹੁੰਦਾ। ਜਿਹੜੇ ਬੰਦੇ ਨੇ ਕੰਮ ਕਰਨਾ ਉਹ ਬੰਦਾ ਕਦੇ ਵੀ ਵਿਹਲਾ ਰਹਿ ਨਹੀਂ ਸਕਦਾ ਹੈਗਾ, ਕਦੇ ਵੀ। ਉਹਨੇ ਕੋਈ ਨਾ ਕੋਈ ਕੰਮ ਹੈ ਜਿਹੜਾ ਉਹ ਲੱਭ ਹੀ ਲੈਣਾ। ਤੇ ਤੁਹਾਨੂੰ ਦਿਖਾਉਣਾ ਦੁਬਾਰੇ ਫੇਰ ਅਸੀਂ ਡਾਈ ਉੱਪਰੋਂ ਦੇਖੋ, ਉਹ 'ਚ ਜਿਹੜੀ ਪਲਾਸਟਿਕ ਭਰ ਗਈ ਆ, ਡਾਈ ਇਹਨੇ ਖੋਲ੍ਹ ਲਈ। ਤੇ ਆਹ ਟਾਇਰ ਤੁਸੀਂ ਦੇਖ ਸਕਦੇ ਹੋ, ਉਹਨੇ ਵਿੱਚੋਂ ਜਿਹੜਾ ਟਾਇਰ ਆ ਉਹ ਕੱਢ ਲੂਗਾ ਤੇ ਇਹਨੂੰ ਉਦੋਂ ਬਾਅਦ 'ਚ ਪਾਣੀ 'ਚ ਡੇਗ ਦੂਗਾ। ਜੇ ਕੋਈ ਟਾਇਰ ਖਰਾਬ ਹੋ ਜੇ ਬਾਈ ਚਾਂਸ, ਤਾਂ ਇਹ ਦੁਬਾਰਾ ਪਲਾਸਟਿਕ ਨੂੰ ਪਿਘਲਾ ਕੇ ਦੁਬਾਰੇ ਉਹਨੂੰ ਵਰਤੋਂ 'ਚ ਲੈ ਆਉਂਦਾ। ਤੁਸੀਂ ਦੇਖ ਸਕਦੇ ਹੋ ਪਲਾਸਟਿਕ ਜਿਹੜੀ ਹੁਣ ਦੁਬਾਰੇ ਫੇਰ ਉੱਪਰ ਪਾ ਦੂਗਾ, ਕਿਉਂਕਿ ਜਿਹੜੀ ਇਹ ਵਾਧੂ ਥੋੜ੍ਹੀ ਜਿਹੀ ਐਕਸਟਰਾ ਨਾਲ ਨਿਕਲ ਜਾਂਦੀ ਹੈ, ਕਈ ਵਾਰੀ ਸੈਟਿੰਗ ਨਹੀਂ ਬੈਠਦੀ ਕਿਸੇ।